ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਂਸਦ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਨੂੰ ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਨਹੀਂ ਦੇਖਿਆ ਗਿਆ। ਆਖਰਕਾਰ ਕੀ ਵਜ੍ਹਾ ਹੈ ਕਿ ਮੀਤ ਹੇਅਰ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤੋਂ ਦੂਰੀ ਬਣਾ ਲਈ ਹੈ ਤੇ ਦੂਸਰੇ ਪਾਸੇ ਸਰਕਾਰ ਵੱਲੋਂ ਦਿੱਤੇ ਹੋਏ ਫਲੈਟ ਨੂੰ ਲੈ ਕੇ ਵੱਡਾ ਝਟਕਾ ਲੱਗਿਆ ਹੈ ਮੀਤ ਹੇਅਰ ਨੂੰ। ਮੀਤ ਹੇਅਰ ਇਸ ਕਰਕੇ ਟੈਨਸ਼ਨ ਦੇ ਵਿੱਚ ਨੇ ਕਿਉਂਕਿ ਬਰਨਾਲਾ ਦੀ ਜਿਮਨੀ ਚੋਣ ਮੀਤ ਹੇਅਰ ਦੇ ਮਾਸੀ ਦੇ ਮੁੰਡੇ ਨੇ ਲੜੀ ਸੀ ਤੇ ਮੀਤ ਹੇਅਰ ਦੇ ਮਾਸੀ ਦਾ ਮੁੰਡਾ ਬੁਰੀ ਤਰ੍ਹਾਂ ਹਾਰਿਆ ਸੀ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਕੋਲੋਂ। ਇਸ ਕਰਕੇ ਖਫਾ ਨੇ ਕਿ ਮੀਤ ਹੇਅਰ ਸੋਚ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਨਾਲ ਜ਼ੋਰ ਨਹੀਂ ਲਗਾਇਆ ਗਿਆ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਨੇ, ਕਿਉਂਕਿ ਮੇਨ ਕਰਕੇ ਗਿੱਦੜਬਾਹਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੇ ਨਾਨਕ ਵੱਲ ਜਿਹੜੇ ਵਿਧਾਇਕ ਸੀ ਮੰਤਰੀਆਂ ਦਾ ਉਧਰ ਰੁਝਾਨ ਰਿਹਾ, ਲੇਕਿਨ ਇੱਧਰ ਸੰਜੀਵ ਅਰੋੜਾ ਨੇ ਕੋਠੀ ਜਿਹੜੀ ਮੱਲ ਲਈ ਹੈ ਮੀਤ ਹੇਅਰ ਦੀ। ਮੀਤ ਹੇਅਰ ਨੂੰ ਉਸ ਕੋਠੀ ਦੇ ਵਿੱਚੋਂ ਹੁਣ ਬਾਹਰ ਕੱਢ ਦਿੱਤਾ ਗਿਆ ਹੈ। ਆਪਣਾ ਸਮਾਨ, ਆਪਣਾ ਬੋਰੀ ਬਿਸਤਰਾ ਚੁੱਕ ਕੇ ਹੋਰ ਕਿਤੇ ਡੇਰੇ ਲਾਉਣੇ ਪੈਣਗੇ। ਦੱਸਿਆ ਜਾ ਰਿਹਾ ਕਿ ਮੀਤ ਹੇਅਰ ਸੰਸਦ ਤੋਂ, ਸੰਗਰੂਰ ਤੋਂ ਸੰਸਦ ਮੈਂਬਰ ਮੀਤ ਹੇਅਰ ਤੋਂ ਚੰਡੀਗੜ੍ਹ ਸਥਿਤ ਸਰਕਾਰੀ ਆਸ਼ਿਆਨਾ ਖਾਲੀ ਕਰਵਾ ਲਿਆ ਗਿਆ ਹੈ। ਕੈਬਨਿਟ ਮੰਤਰੀ ਸੰਜੀਵ ਅਰੋੜਾ ਸੀ Bhagwant Mann ਆਪਣਾ ਗੁਆਂਢੀ ਬਣਾਇਆ। ਮੀਤ ਹੇਅਰ ਦੇ ਖਾਲੀ ਕਰਨ ਮਗਰੋਂ ਸੰਜੀਵ ਅਰੋੜਾ ਨੂੰ ਅਲਾਟਿਆ ਹੋਇਆ 43 ਨੰਬਰ ਬੰਗਲਾ। ਸੰਸਦ ਮੈਂਬਰ ਬਣਨ ਤੋਂ ਬਾਅਦ ਹੇਅਰ ਨੂੰ ਰਹਿਣ ਦੀ ਮਿਲੀ ਸੀ ਇਜਾਜ਼ਤ। ਜਿਹੜੇ ਕਮਰੇ ਦੇ ਵਿੱਚ ਮੀਤ ਹੇਅਰ ਨੂੰ ਰਹਿਣ ਦੀ ਇਜਾਜ਼ਤ ਮਿਲੀ ਸੀ, ਉਹ ਕਮਰਾ ਹੁਣ, ਉਹ ਬੰਗਲਾ ਹੁਣ ਜਿਹੜਾ ਹੈ ਦੇ ਦਿੱਤਾ ਗਿਆ ਹੈ ਸੰਜੀਵ ਅਰੋੜਾ ਨੂੰ, ਕਿਉਂਕਿ ਸੰਜੀਵ ਅਰੋੜਾ ਨੂੰ ਵਾਰ-ਵਾਰ ਭੰਡਿਆ ਜਾ ਰਿਹਾ ਸੀ ਕਿ ਭਾਈ ਇਹ ਤਾਂ ਗੁੜਗਾਉਂ ਦੇ ਨੇ, ਜੇਕਰ ਕਿਸੇ ਨੇ ਕੰਮ ਕਰਾਉਣਾ ਹੋਇਆ ਤੇ ਇਹ ਗੁੜਗਾਉਂ ਜਾਣਗੇ। ਲੇਕਿਨ ਮੀਤ ਹੇਅਰ ਦੀ ਕੋਠੀ ਦੇ ਵਿੱਚ ਸਾਰਾ ਸਮਾਨ ਸ਼ਿਫਟ ਕਰ ਦਿੱਤਾ ਗਿਆ ਹੈ ਸੰਜੀਵ ਅਰੋੜਾ ਦਾ। Sanjeev Arora most of the time ਜਿਹੜਾ ਹੈ ਉਹ ਸਪੈਂਡ ਆਪਣੇ ਬੰਗਲੇ ਦੇ ਵਿੱਚ ਜਾਂ ਆਪਣੇ ਹਲਕੇ ਲੁਧਿਆਣਾ ਦੇ ਵਿੱਚ ਗੁਜ਼ਾਰਾ ਕਰਨਗੇ, ਕਿਉਂਕਿ ਲੁਧਿਆਣਾ ਹਲਕੇ ਤੋਂ ਕਾਫੀ ਬਿਲਕੁਲ ਨੇੜੇ ਨਜ਼ਦੀਕ ਪੈਂਦਾ ਹੈ ਚੰਡੀਗੜ੍ਹ। ਇਸ ਕਰਕੇ ਦੂਸਰੇ ਪਾਸੇ ਮੀਤ ਹੇਅਰ ਦਾ ਕਮਰਾ ਜਿਹੜਾ ਫਲੈਟ ਹੈ, ਬੰਗਲਾ ਹੈ, ਉਹ ਖਾਲੀ ਕਰਵਾ ਦਿੱਤਾ ਗਿਆ ਹੈ। ਤੇ ਦੂਸਰੇ ਪਾਸੇ ਕਾਫੀ ਲੰਮੇ ਸਮੇਂ ਤੋਂ ਜੇ ਗੱਲ ਕਰੀਏ, ਮੀਤ ਹੇਅਰ ਨੇ ਕਿਸੇ ਵੀ ਤਰ੍ਹਾਂ ਦਾ ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੇ ਹਿੱਤਾਂ ਪ੍ਰਤੀ ਕੋਈ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕੀਤੀ। ਧੰਨਵਾਦ।